ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਸੋਲੀ ਪੋਲੀ ਹੈਗਾ ਆਇਸ਼ਾ ਮਾਈਨੋਰਟੀ ਗਰਲ ਸਕੂਲ, ਜਿਹੜਾ ਇੱਕ ਮਦਰਸਾ ਹੈਗਾ। ਛੱਬੀ ਜਨਵਰੀ ਦਾ ਦਿਨ ਹੈਗਾ। ਦੱਸ ਦਈਏ ਕਿ ਜਿੱਥੇ ਦੇਸ਼ ਭਰ ਦੇ ਵਿੱਚ ਹਰ ਧਰਮ ਜਿਹੜਾ ਆ ਛੱਬੀ ਜਨਵਰੀ ਨੂੰ ਬੜੀ ਹੀ ਧੂਮ-ਧਾਮ ਨਾਲ ਮਨਾਉਂਦਾ, ਉੱਥੇ ਇਹ ਜਿਹੜੇ ਲੋਕ ਨੇ, ਅ, ਗੁੱਜਰ ਭਾਈਚਾਰਾ ਹੈਗਾ, ਮੁਸਲਿਮ ਸਮੁਦਾਇ ਦੇ ਲੋਕ ਹੈਗੇ ਨੇ, ਇਹ ਵੀ ਬੜੇ ਹੀ ਧੂਮ-ਧਾਮ ਨਾਲ ਜਿਹੜਾ ਇਹ ਦਿਨ ਮਨਾ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਦੇਖ ਸਕਦੇ ਹੋ ਤਿਰੰਗਾ ਝੰਡਾ ਹੁਣੇ ਹੁਣੇ ਫਹਿਰਾਇਆ ਗਿਆ ਇਹਨਾਂ ਵੱਲੋਂ। ਇਹ ਕਹਿ ਸਕਦੇ ਹਾਂ ਇਹਨਾਂ ਵੱਲੋਂ ਵੀ ਇੱਕ ਸੰਦੇਸ਼ ਦਿੱਤਾ ਜਾ ਰਿਹਾ ਹੈ, ਕਿਉਂਕਿ ਇਸ ਦਿਨ ਸੰਵਿਧਾਨ ਕਹਿੰਦੇ ਲਾਗੂ ਹੋਇਆ ਸੀਗਾ ਤੇ ਇਹ ਚਾਹੇ ਪੰਦਰਾਂ ਅਗਸਤ ਹੋਏ, ਚਾਹੇ ਛੱਬੀ ਜਨਵਰੀ ਹੋਏ, ਇਹਨਾਂ ਵੱਲੋਂ ਜਿਹੜਾ ਜਿੱਦਾਂ ਸਾਡੇ ਹਿੰਦੂ ਲੋਕ ਆਪਣਾ ਇਹ ਤਿਉਹਾਰ ਮਨਾਉਂਦੇ ਨੇ ਬੜੇ ਧੂਮ-ਧਾਮ ਨਾਲ, ਤੇ ਇਹਨਾਂ ਵੱਲੋਂ ਵੀ ਜਿਹੜੇ ਇਹ ਤਿਉਹਾਰ ਹੈ ਬੜੀ ਹੀ ਧੂਮ-ਧਾਮ ਨਾਲ ਜਿਹੜਾ ਮਨਾਇਆ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਵੇਂ ਜਿਹੜਾ ਇਹ ਤਿਉਹਾਰ ਮਨਾਇਆ ਜਾ ਰਿਹਾ। ਚੀਫ ਗੈਸਟ ਜਿਹੜੇ ਆ ਇਹਨਾਂ ਦੇ ਹੋਰ ਵੀ ਪਹੁੰਚੇ ਨੇ। ਤਸਵੀਰਾਂ ਲਗਾਤਾਰ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਬੜੀ ਹੀ ਧੂਮ-ਧਾਮ ਨਾਲ ਜਿਹੜੇ ਇਹਨਾਂ ਦੇ ਬੱਚੇ ਹੋਣ, ਦੇਖ ਸਕਦੇ ਹੋ ਕਿਵੇਂ ਬੈਠੇ ਨੇ, ਬੜੇ ਹੀ ਸ਼ਰਧਾ ਦੇ ਨਾਲ, ਬੜੇ ਹੀ ਸਿੱਦਤ ਨਾਲ ਜਿਹੜਾ ਕਹਿ ਸਕਦੇ ਹਾਂ ਇਹ ਤਿਉਹਾਰ ਇਹਨਾਂ ਵੱਲੋਂ ਮਨਾਇਆ ਜਾ ਰਿਹਾ। ਗੱਲਬਾਤ ਵੀ ਸੁਣਾਵਾਂਗੇ ਇਹਨਾਂ ਨਾਲ ਕੀਤੀ ਹੋਈ ਵੀ ਕਿਵੇਂ ਇਹ ਵੀ ਜਿਹੜਾ ਆਪਣੇ ਹਿੰਦੁਸਤਾਨ ਜਿਹੜਾ ਹੈਗਾ ਦੇਸ਼ ਦੀ ਖਾਤਰ ਜਿਹੜਾ ਇਹ ਤਿਉਹਾਰ ਮਨਾਉਂਦੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਨਾਮ ਆਪਕਾ?
नजमा।
आप छब्बीस जनवरी मनाई है आप लोगों ने, क्या मैसेज देना चाहते हो?
हम ये मैसेज देना चाहते हैं कि आज यहाँ पे हिंदू मुस्लिम सब ने एक साथ मिलकर छब्बीस जनवरी मनाई है। हम चाहते हैं कि हमारे मुल्क में एकता रहे। और आयशा सिद्दीक़ा लिल बनात में बहुत सब मेहमान आए जिन्होंने एक साथ मिलकर ये प्रोग्राम सेलिब्रेट किया। उन्होंने एकता का सबूत भी हमें दिया।
हम मुसलमानों को
हम मुसलमानों को अलग नहीं समझा, इस वजह से हम उनका तहे दिल से शुक्रिया अदा करते हैं।
ਅਸਲਾਮ ਅਲੈਕੁਮ ਰਹਿਮਤੁল্ਲਾਹਿ ਬਰਕਾਤਹੂ। ਮੈਂ ਮੁਹੰਮਦ ਸ਼ਫੀ ਚੇਚੀ, ਮੁਸਲਿਮ ਰਾਸ਼ਟਰੀ ਮੰਚ ਸੰਯੋਜਕ ਪੰਜਾਬ। ਅੱਜ ਛੱਬੀ ਜਨਵਰੀ ਦੇ ਦਿਨ ਤੇ ਅੱਜ ਇੱਥੇ ਭੋਲੀ ਸੋਲੀ ਮਦਰਸਾ ਆਇਸ਼ਾ ਗਰਲ ਸਕੂਲ ਵਿੱਚ ਝੰਡਾ ਲਹਿਰਾਇਆ ਹੈ ਔਰ ਬਹੁਤ ਖੁਸ਼ੀ ਦਾ ਦਿਨ ਹੈ ਜੇ ਛੱਬੀ ਜਨਵਰੀ ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਸ਼ੌਕ ਦੇ ਨਾਲ ਹਰ ਧਰਮ ਦਾ ਲੋਕ ਮਨਾਉਂਦਾ ਹੈ। ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਹਰ ਦਾਇਰੇ ਤੇ, ਹਰ ਸਰਕਾਰੀ ਅਹੁਦੇ ਤੇ, ਹਰ ਮਸਜਿਦ ਦੇ, ਹਰ ਮਦਰਸੇ ਤੇ ਇਹ ਲਹਿਰਾਇਆ ਜਾਂਦਾ ਹੈ। ਤਾਂ ਉਸੇ ਤਹਿਤ ਵਿੱਚ ਅਸੀਂ ਇਸ ਸਕੂਲ ਦੇ ਵਿੱਚ ਅਸੀਂ ਝੰਡਾ ਲਹਿਰਾਇਆ ਹੈ ਔਰ ਮੈਂ ਸਾਰੀ ਕਮੇਟੀ ਦਾ ਧੰਨਵਾਦ ਕਰਦਾ ਹਾਂ ਔਰ ਪੂਰੇ ਪ੍ਰਿੰਸੀਪਲ ਦਾ, ਜਿਨ੍ਹਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਬੱਚਿਆਂ ਨੇ ਤਿਰੰਗਾ ਗਾ ਕੇ ਝੰਡਾ ਲਹਿਰਾਇਆ। ਮੈਂ ਬੱਚਿਆਂ ਦਾ, ਸਾਰੀਆਂ ਬੱਚੀਆਂ ਜਿੱਥੀਆਂ ਰਹਿੰਦੀਆਂ ਨੇ, ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਜਿੰਨੀ ਮੇਰੇ ਮਹਿਮਾਨ ਇੱਥੇ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਇੱਥੇ ਸਾਡੇ ਅਲਾਦੀਨ ਜੀ ਚੇਅਰਮੈਨ, ਲਾਲ ਸੈਨ ਪ੍ਰੋਫੈਸਰ ਔਰ ਰਸ਼ੀਦ ਹਾਫਜ਼, ਰੋਸ਼ਨ ਹਾਫਜ਼, ਯਕੂਬ ਮੌਲਵੀ ਔਰ ਜਿੰਨੇ ਵੀ ਕਮੇਟੀ ਦੇ ਲੋਕ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਔਰ ਮੈਂ ਮੰਗ ਕਰਦਾ ਹਾਂ ਜੇ ਇਹ ਸਾਡਾ ਸਕੂਲ, ਸਰਕਾਰ ਅੱਗੇ ਮੰਗ ਕਰਦਾ ਹਾਂ ਜੇ ਸਾਡਾ ਸਕੂਲ ਬਣੇ ਔਰ ਪੰਜਾਬ ਸਰਕਾਰ ਤੋਂ ਵੀ, ਸੈਂਟਰ ਸਰਕਾਰ ਤੋਂ ਵੀ ਮੰਗ ਕਰਨਾ ਹਾਂ ਕਿ ਸਾਡਾ ਸਕੂਲ ਬਣੇ। ਇਹ ਗਰੀਬ ਸਮਾਜ ਹੈ ਸਾਡਾ ਜਿਹੜਾ, ਇਸ ਸਮਾਜ ਦਾ ਕੋਈ ਵੇਲੀ ਵਾਰਸ ਨਹੀਂ ਹੈ, ਕਿਉਂ ਜੇ ਸਾਡੇ ਸਮਾਜ ਵਿੱਚ ਪੜ੍ਹਾਈ ਬਹੁਤ ਘੱਟ ਹੈ, ਪੜ੍ਹਾਈ ਤੋਂ ਸਾਡਾ ਸਮਾਜ ਪਿੱਛੇ ਹੈ। ਤੇ ਅਸੀਂ ਇਹ ਚਾਹੁੰਦੇ ਹਾਂ ਜੇ ਸਾਡਾ ਸਮਾਜ ਵੀ ਹਿੰਦੀ, ਅੰਗਰੇਜ਼ੀ, ਉਰਦੂ ਦੇ, ਅਰਬੀ ਦੇ ਪੜ੍ਹਦੇ ਨੇ ਔਰ ਸਾਰੀ ਪੜ੍ਹਾਈ ਕਰਕੇ ਸਾਡੇ ਬੱਚੇ ਕਾਮਯਾਬ ਹੋਣ, ਇਹ ਮੈਂ ਮੰਗ ਕਰਨਾ ਚਾਹੁੰਦਾ ਹਾਂ। ਧੰਨਵਾਦ।
मेरा नाम अब्दुल फारूक है। आज मदरसा आयशा सद्दीका पठानकोट पंजाब में छब्बीस जनवरी के मौके पर एक कार्यकर्ता किया गया, एक प्रोग्राम किया गया, जिसमें हम मैं आज छब्बीस जनवरी के मौके पर पूरे देशवासियों को मुबारकबाद देना चाहता हूं कि इस दिन हमारा एक कानून बना था कि कैसे हमने इस मुल्क के अंदर रहना है, ये उसके लिए, उसकी याददाश्त याददानी के लिए, उसके ए, उसके लिए आज ये प्रोग्राम किया गया। तो इसके इसके लिए मैं पूरे देशवासी को एक मुबारकबाद देना चाहता हूँ, मोहब्बत भरा सलाम देना चाहता हूँ। अगर आज हमने इस हिंदुस्तान, इस मुल्क की तरक्की करनी है, हम हिंदू, मुसलमान, सिख, ईसाई को एक होना पड़ेगा। एक होकर अपने देश से हर दिलो जान से मोहब्बत करनी पड़ेगी। और जिस तरीके से आज हमने ये कार्यकर्ता किया कि तालीम, एजुकेशन और शिक्षा, इसके ऊपर पूरा ज़ोर देना चाहिए। हमारी मुस्लिम कम्युनिटी ने भी बैठकर इस बात का फ़ैसला लिया है कि हमारी कोई भी बच्ची, कोई भी बच्चा अनपढ़ता ना रहे। हम हर मुमकिन कोशिश करेंगे कि हमारा हर घर से बच्चा और बच्ची पढ़ लिख करके डॉक्टर बने, इंजीनियर बने, बड़े से बड़े अहदे पर फाइज जाए। इस चीज़ का आज हमने छब्बीस जनवरी के मौके पर हमने अहद लिया है और इस कार्यकर्ता को हम कर रहे हैं और निभाएंगे और करते रहेंगे। इसी के साथ मैं पूरी देशवासियों को भाईचारा और मोहब्बत, अमन, शांति की अपील करता हूँ कि वो हम आपस में भाईचारा को बढ़ावा दें। और रब से भी मैं यही दुआ करता हूँ कि वो हमारे मुल्क को खुशहाल रखे, हरा भरा रखे, मोहब्बत और भाईचारा सदा क़याम रहे। यही हमारा आज का पैगाम है।